ਦੇ ਵੀ ਬੈਸ਼ਕ ਦਾ ਬਟਾਲਾ ਬੰਨਾ ਸਾਹਿਬ ਜੀ ਕਰਾ ਇਸ ਸਰ ਤੇ ਸ਼ਰੀਰ ਦੇ ਅਗਲੇ ਗਰਾਏ ਜਾ ਰਹੇ ਆ ਸੰਗਤ ਨੂੰ ਬੇਨਤੀ ਹੈ ਕਿ ਆਪ ਵੀ ਖੇਸੇਪੂਰੀ ਸਾਹਮਣੇ ਦੇ ਗਰਾਊਂਡ ਹੈ ਉਦੇ ਤੇ ਆਤਰੁਕ ਪੱਲੇ ਸ਼ਰੀਰ ਦੇ ਦੇਨੂ ਜੇ ਮੈਂ ਹੁੰਦਾ ਕਿ ਬੱਚੇ ਪਰ ਮਾਤਾ ਰਾਂ ਦਾ ਸ਼ਿਰੋਪ ਪ੍ਰਾਪਤ ਕਰੇ ਇਸੇ ਦਾਗ ਰੰਗ ਦੇ ਬੱਚੇ ਬਹੁਤ ਬਿਰਲ ਨੇ ਤਵਣ ਹੈ ਜੇ ਵੀ ਸਾਹੂ ਜੀ ਦੇਣਗੇ ਤੇ ਮੈਂ ਤਾਰੀਖ ਹੋ ਕੇ ਉੱਤੇ ਜਾ ਕੇ ਇਸੇ ਤੋਂ ਬੈਸ਼ਕ ਉੱਤੇ ਜਾਤੇ

درباره دې جوګ دې خبرپاڼه په دغه ډول دی اډي د سیاست ګراوند ته په دې ساره کڅار واسي او په ورته نو ورته دربار ته بنډاله تلګره پورا انندګان د پټګا سیوا په نگر د کران شریوړی د به راځي